ਵੰਡੇ ਗਏ ਨੇ?
ਅੱਜ ਪੰਜ ਸੌ ਕੰਬਲ ਜਿਹੜਾ ਕਿ ਲੋਕਾਂ ਨੂੰ ਨਾਲ ਚਾਹ ਦਾ ਲੰਗਰ ਲਗਾ ਕੇ ਉਹ ਲੋਕਾਂ ਨੂੰ ਪੰਜ ਸੌ ਕੰਬਲ ਦਾਨ ਕੀਤਾ ਗਿਆ। ਮੈਂ ਪੰਜ ਹਜ਼ਾਰ ਰੁਪਏ ਮਹੀਨਾ ਦੇ ਕੇ ਕਿਰਾਏ ਤੇ ਆਪਣਾ ਗੁਜ਼ਾਰਾ ਕਰ ਰਿਹਾ। ਮੈਂ ਗਰੀਬਾਂ ਵਾਸਤੇ ਆਸ਼ਰਮ ਬਣਾਇਆ ਹੈ, ਆਪਣਾ ਆਸ਼ਰਮ ਬਣਾਇਆ ਇੱਧਰ ਕੰਧਵਾਲ। ਉੱਥੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਮੈਨੂੰ ਜਗ੍ਹਾ ਦੇ ਦਿੱਤੀ ਹੈ, ਲੇਕਿਨ ਮੈਂ ਉਹ ਆਪਣੇ ਵਾਸਤੇ ਨਹੀਂ ਬਣਾਉਣੀ ਹੈ, ਉਹ ਲੋਕਾਂ ਵਾਸਤੇ ਬਣਾਉਣੀ ਹੈ ਕਿ ਮੈਂ ਲੋਕਾਂ ਦੀ ਸੇਵਾ ਕਰ ਸਕਾਂ। ਜਿੰਨੀ ਦੇਰ ਮੇਰੇ ਕੋਲ ਰਹਿਣ ਨੂੰ ਜਗ੍ਹਾ ਨਹੀਂ ਹੈ, ਮੈਂ ਭੂਤੀ ਸ਼ਰਮਾ ਦੀ ਬੇਟੇ ਅੱਗੇ ਰਿਕਵੈਸਟ ਕਰਦਾ ਕਿ ਮੈਨੂੰ ਇਹ ਦੁਕਾਨ ਜਿਹੜੀ ਹੈ, ਮੈਨੂੰ ਰਹਿਣ ਵਾਸਤੇ ਜਿੰਨੀ ਦੇਰ ਮੇਰਾ ਇੰਤਜ਼ਾਮ ਨਹੀਂ ਕਰ ਸਕਦੇ, ਜਿੰਨੀ ਦੇਰ ਮੇਰਾ ਇੰਤਜ਼ਾਮ ਨਹੀਂ ਕਰ ਸਕਦੇ, ਉਨੀ ਦੇਰ ਮੈਨੂੰ ਇਹ ਦੁਕਾਨ ਦੇ ਵਿੱਚ ਰਹਿਣ ਦੀ ਇੰਤਜ਼ਾਮ ਕੀਤਾ ਹੈ। ਜਿੰਨੀ ਦੇਰ ਮੇਰੇ ਕੋਲ ਰਹਿਣ ਨੂੰ ਜਗ੍ਹਾ ਨਹੀਂ ਹੈ, ਮੈਂ ਭੂਤੀ ਸ਼ਰਮਾ ਦੀ ਬੇਟੇ ਅੱਗੇ ਰਿਕਵੈਸਟ ਕਰਦਾ ਕਿ ਮੈਨੂੰ ਇਹ ਦੁਕਾਨ ਜਿਹੜੀ ਹੈ, ਮੈਨੂੰ ਰਹਿਣ ਵਾਸਤੇ ਜਿੰਨੀ ਚਿਰ ਮੇਰਾ ਇੰਤਜ਼ਾਮ ਨਹੀਂ ਕਰ ਸਕਦੇ, ਜਿੰਨੀ ਚਿਰ ਮੇਰਾ ਇੰਤਜ਼ਾਮ ਨਹੀਂ ਕਰ ਸਕਦੇ, ਉਨੀ ਚਿਰ ਮੈਨੂੰ ਇਹ ਦੁਕਾਨ ਦੇ ਵਿੱਚ ਰਹਿਣ ਦੀ ਇੰਤਜ਼ਾਮ ਕੀਤਾ ਹੈ।
ਅੱਜ ਕਿੰਨੇ ਕੰਬਲ ਕਿੰਨੇ ਕੰਬਲ ਵੰਡੇ ਗਏ ਨੇ?
ਅੱਜ ਪੰਜ ਸੌ ਕੰਬਲ ਜਿਹੜਾ ਕਿ ਲੋਕਾਂ ਨੂੰ ਨਾਲ ਚਾਹ ਦਾ ਲੰਗਰ ਲਗਾ ਕੇ ਉਹ ਲੋਕਾਂ ਨੂੰ ਪੰਜ ਸੌ ਕੰਬਲ ਦਾਨ ਕੀਤਾ ਗਿਆ।
ਕਿਸ ਤਰ੍ਹਾਂ ਅਰੇਂਜ ਕੀਤਾ ਸੀਗਾ? ਪੈਸੇ ਕਿੱਦਾਂ ਇਕੱਠੇ ਕੀਤੇ ਸੀਗੇ?
ਦਸ ਦਸ ਰੁਪਏ ਇਕੱਠੇ ਕਰਕੇ ਲੋਕਾਂ ਦੀ ਸੇਵਾ ਏਦਾਂ ਹੀ ਕਰਦਾ ਰਵਾਂ। ਔਰ ਮੈਂ ਭੂਤੀ ਸ਼ਰਮਾ ਦਾ ਵੀ ਬਹੁਤ ਧੰਨਵਾਦ ਕਰਦਾ, ਜਿਹੜੀ ਆਪਣਾ ਕੀਮਤੀ ਸਮਾਂ ਦੇ ਕੇ ਸਾਡੇ ਵਿੱਚ ਪਹੁੰਚੇ ਨੇ ਉਹਨਾਂ ਦੇ ਬੇਟੇ, ਔਰ ਮੈਂ ਉਹਦਾ ਵੀ ਬਹੁਤ ਸ਼ੁਕਰੀਆ ਕਰਦਾ ਕਿ ਮੈਨੂੰ ਕਿਤੇ ਰਹਿਣ ਨੂੰ ਇੰਤਜ਼ਾਮ ਕਰ ਦਿਓ, ਕਿਉਂਕਿ ਮੈਂ ਪੰਜ ਹਜ਼ਾਰ ਰੁਪਏ ਮਹੀਨਾ ਦੇ ਕੇ ਕਿਰਾਏ ਤੇ ਆਪਣਾ ਗੁਜ਼ਾਰਾ ਕਰ ਰਿਹਾ।
ਅਗਲੇ ਪ੍ਰੋਜੈਕਟ ਕੀ ਨੇ ਤੁਹਾਡੇ?
ਅਗਲੇ ਪ੍ਰੋਜੈਕਟ ਕਿ ਮੈਂ ਗਰੀਬਾਂ ਵਾਸਤੇ ਆਸ਼ਰਮ ਬਣਾਇਆ ਹੈ, ਆਪਣਾ ਆਸ਼ਰਮ ਬਣਾਇਆ ਇੱਧਰ ਕੰਧਵਾਲ। ਉੱਥੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਮੈਨੂੰ ਜਗ੍ਹਾ ਦੇ ਦਿੱਤੀ ਹੈ, ਲੇਕਿਨ ਮੈਂ ਉਹ ਆਪਣੇ ਵਾਸਤੇ ਨਹੀਂ ਬਣਾਉਣੀ ਹੈ, ਉਹ ਲੋਕਾਂ ਵਾਸਤੇ ਬਣਾਉਣੀ ਹੈ ਕਿ ਮੈਂ ਲੋਕਾਂ ਦੀ ਸੇਵਾ ਕਰ ਸਕਾਂ। ਜਿਨ੍ਹਾਂ ਨੂੰ ਮਾਂ ਪਿਓ ਨੂੰ ਬੱਚੇ ਘਰੋਂ ਕੱਢ ਦਿੰਦੇ ਨੇ, ਉਹਨਾਂ ਵਾਸਤੇ ਮੈਂ ਆਸ਼ਰਮ ਬਣਾ ਰਿਹਾ ਔਰ ਬੜੀ ਜਲਦੀ ਬਣ ਰਿਹਾ। ਔਰ ਮੇਰੀ ਕਮੇਟੀ ਵੀ ਮੇਰਾ ਬਹੁਤ ਸਾਥ ਦੇ ਰਹੀ ਹੈ ਔਰ ਮੈਂ ਇਹਨਾਂ ਸਰਕਾਰਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਮੇਰੇ ਹਰ ਦਮ ਖੜੇ ਰਹਿੰਦੇ ਨੇ।
ਸਭ ਤੋਂ ਪਹਿਲੇ ਜੀ ਮੈਂ ਇੱਕ ਗੱਲ ਕਹਾਂਗਾ, ਰਾਜੂ ਜੀ ਨੇ ਜੋ ਕੰਮ ਕੀਤਾ ਔਰ ਜੋ ਕਰਦੇ ਆ ਰਹੇ ਨੇ, ਇਹ ਬਹੁਤ ਵੱਡੀ ਮਿਸਾਲ ਹੈ। ਇਹ ਮਾਨਵਤਾ ਲਈ ਬਹੁਤ ਵੱਡੀ ਮਿਸਾਲ ਹੈ। ਤੇ ਜਿਹੜੇ ਲੋਕ ਲਾਈਫ 'ਚ ਐਕਸਕਿਊਜ਼ਸ ਬਣਾਉਂਦੇ ਆ ਕਿ ਮੈਂ ਨਹੀਂ ਕਰ ਸਕਦਾ, ਮੈਂ ਉਹ ਨਹੀਂ ਕਰ ਸਕਦਾ, ਮੈਨੂੰ ਲੱਗਦਾ ਕਿ ਇਹਨਾਂ ਤੋਂ ਸਿੱਖਣਾ ਚਾਹੀਦਾ ਹੈ। ਔਰ ਮੈਂ ਪਰਮਾ- ਪਰਮਾਤਮਾ ਦੇ ਅੱਗੇ ਹੀ ਅਰਦਾਸ ਕਰਦਾ, ਪ੍ਰਾਰਥਨਾ ਕਰਦਾ ਕਿ ਇਹਨਾਂ ਨੂੰ ਪਰਮਾਤਮਾ ਹਮੇਸ਼ਾ ਹੋਰ ਜ਼ਿਆਦਾ ਦੇਵੇ। ਇਹਨਾਂ ਦੇ ਹਮੇਸ਼ਾ ਹੀ ਪ੍ਰਾ- ਅ, ਪ੍ਰਾਰਥਨਾ ਕਰਦਾ ਕਿ ਇਹਨਾਂ ਦੇ ਉੱਪਰ ਜਿਹੜੇ ਚੜ੍ਹਦੀ ਕਲਾ 'ਚ ਰਹਿਣ, ਹਮੇਸ਼ਾ ਹੀ ਵਧੀਆ ਰਹੇ ਇਹਨਾਂ ਦਾ ਜੋ ਕਰ ਰਹੇ ਨੇ।
ਜੀ, ਇਹਨਾਂ ਵੱਲੋਂ ਡਿਮਾਂਡ ਕੀਤੀ ਹੈ ਕਿ ਰਹਿਣ ਵਾਸਤੇ ਜਗ੍ਹਾ ਨਹੀਂ ਹੈ ਉਹਨਾਂ ਕੋਲ।
ਅ, ਇਹਨਾਂ ਨੇ ਜੀ ਮੈਨੂੰ ਪੁੱਛਿਆ ਜੀ ਪਹਿਲੇ, ਮਤਲਬ ਆਏ ਆਪਾਂ ਗੱਲ ਕੀਤੀ ਹੈ, ਇਹਨਾਂ ਨੇ ਦੱਸਿਆ ਕਿ ਇਦਾਂ ਇਹਨਾਂ ਨੂੰ ਦਿੱਕਤ ਆ ਰਹੀ ਹੈ ਰਹਿਣ ਦੇ ਲਈ, ਤੇ ਮੈਂ ਇਹਨਾਂ ਨੂੰ ਆਸ਼ਵਾਸਨ ਦਿਲਾਇਆ ਕਿ ਮੈਂ ਜਿੱਦਾਂ ਹੀ ਸਾਡੇ ਅ, ਨੇਤਾ ਜੀ ਆਉਂਦੇ ਨੇ, ਉਹਨਾਂ ਨਾਲ ਮੈਂ ਗੱਲ ਕਰਕੇ ਇਹਨਾਂ ਨੂੰ ਕਿਤੇ ਨਾ ਕਿਤੇ ਅਸੀਂ ਰਹਿਣ ਦਾ ਕੋਈ ਨਾ ਕੋਈ ਟਿਕਾਣਾ ਜਾਂ ਕੋਈ ਵਧੀਆ ਜਗ੍ਹਾ ਆਪਾਂ ਨੂੰ।